ਮੋਹਨ ਜੀ ਖਰ ਦੇ ਸਟੇ ਵਿੱਚ ਇਨੀਸ਼ੀਅਲੀ ਇਹ ਨਾਟ ਕੋਟੇ 40 ਕੈਂਸਲ ਯਾਨੀ ਕਿ 3 ਫਰਵਰੀ ਨੂੰ ਸਟਾਰਟ ਹੋਇਆ ਸੀ ਸਰ ਐਂਡ ਫਸਟ ਨਾਟ ਐਕਚੁਅਲੀ ਰੇਂਜ ਫਰੋਮ 3 ਅਪ ਟੂ 8 ਆਫ ਫੈਬਰੂਅਰੀ ਇਸ ਟੂਰੀਸਮ ਫੋਕਸਡ ਸਟੈਪ ਫੋਰ ਮੇਡ ਇਨ ਦੀ ਕੈਂਪਾਸ ਵਾਸ 5 ਟੂ 8 ਮੋਂਸਰ ਬਟ ਇਫ ਦੀ ਸੈਕੰਡ ਕੈਂਪਾਸ ਜਿਹੜਾ ਦਸਤੋ ਤੋਂ ਸਟਾਰਟ ਹੋਇਆ ਉਹਨੂੰ ਬਾਅਦ ਇੱਥੇ ਦਰਾਂ ਨਾਲ ਆਣਾ ਪੈਂਦਾ ਸਰ ਸਤਿ ਸ਼੍ਰੀ ਅਕਾਲ ਜੀ ਅੱਜ ਸੰਗਰੂਰ ਵਿੱਚ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਔਰ ਇਹ ਐਡੀਸੀ ਔਰ ਇਹਨਾਂ ਦੇ ਸਾਰੇ ਜਿਹੜੇ ਸਟਾਫ ਐ ਸਿਓ ਸਰਜਨ ਐਂਡ ਜਿਹੜੇ ਰਿਪਰੈਜ਼ੈਂਟੇਟਿਵਸ ਆਗੇ ਸਾਡੇ ਚੁਣੇ ਹੋਏ ਪ੍ਰਤਨਿਧੀਆਂ ਦੇ ਐਮਐਲਏ ਮਿਨਿਸਟਰ ਸਾਹਿਬਾਨ ਦੇ ਉਹਨਾਂ ਦੇ ਨਾਲ ਔਰ ਜਿਹੜੇ ਕਾਮਨ ਸਰਵਿਸ ਸੈਂਟਰ ਤੌਰ ਸਬੂਧਾ ਸੈਂਟਰ ਤੋਂ ਜਿੰਨੇ ਕਨਾਂ ਦੇ ਡਿਸਟ੍ਰਿਕਟ ਮੈਨੇਜਰਸ ਆਗੇ ਉਹਨਾਂ ਦੇ ਨਾਲ ਰਿਵਿਊ ਕੀਤਾ ਹੈਗਾ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਦੀ ਰਜਿਸਟ੍ਰੇਸ਼ਨ ਆ ਉਹਨੂੰ ਹੋਰ ਸਪੀਡ ਅਪ ਕਰਨ ਲਈ ਉਹਨੂੰ ਉਹਦੀ ਸਪੀਡ ਵਧਾਉਣ ਵਾਸਤੇ ਔਰ ਨਵੇਂ ਸੈਂਟਰ ਐਡ ਕਰਨ ਵਾਸਤੇ ਔਰ ਨਵੇਂ ਸਬ ਅਪਰੇਟਰ ਜਿਹੜੇ ਹੈਗੇ ਉਹ ਲਗਾ ਕੇ ਤਾਕੇ ਹਰ ਅਸੈਂਬਲੀ ਸੈਗਮੈਂਟ ਵਾਈਜ਼ ਅਸੀਂ 1000 ਦਾ ਟਾਰਗੇਟ ਕ੍ਰਾਸ ਕਰੀਏ ਫਿਰ 2000 ਇਹਨੂੰ 5000 ਤੱਕ ਲੈ ਕੇ ਜਾਣਾ ਸੀ ਉਹ ਕਿਸ ਤਰ੍ਹਾਂ ਕਰਨਾ ਸਾਰੀ ਸਟ੍ਰੈਟੇਜੀ ਕੀਤੀ ਹੈ ਤੇ ਇਹਨੂੰ ਅਸੀਂ ਹੁਣ ਅੱਜ ਤੋਂ ਬਾਅਦ ਜਿਹੜਾ ਹੈ ਉਹ ਅਸੈਂਬਲੀ ਸੈਗਮੈਂਟ ਦੇ ਲੈਵਲ ਤੇ ਡਾਟਾ ਜਿਹੜਾ ਹੈਗਾ ਅਨਲਿਸਿਸ ਹੋਏਗਾ ਕਿ ਕਿਹੜੇ ਅਸੈਂਬਲੀ ਸੈਗਮੈਂਟ ਵਿੱਚ ਕਿੰਨੀਆਂ ਰਜਿਸਟ੍ਰੇਸ਼ਨਸ ਹੋਈਆਂ ਕਾਮਨ ਸਰਵਿਸ ਸੈਂਟਰ ਦੇ ਕਿੰਨੀਆਂ ਹੋਈਆਂ ਸੇਵਾ ਕੇਂਦਰ ਵਿੱਚ ਕਿੰਨੀਆਂ ਹੋਈਆਂ ਤੇ ਉਹਦੇ ਵਿੱਚ ਪਹਿਲੇ ਦਿਨ ਨਾਲੋਂ ਕਿੰਨੀਆਂ ਵਾਧ ਹੋਈਆਂ ਤੇ ਇਹ ਉਹਨੂੰ ਕੋਸ਼ਿਸ਼ ਕਰਨੀ ਹੈ ਕਿ ਹਰ ਦਿਨ ਪਰ ਸੈਂਟਰ ਜਿਹੜੀ ਰਜਿਸਟ੍ਰੇਸ਼ਨ ਵਧੇ ਤੇ ਨੰਬਰ ਆਫ ਸੈਂਟਰਸ ਵਧੇ ਤੇ ਇਹ ਸਾਰੀ ਸਟਰੈਟਜਿਸ ਡਿਸਕਸ ਕੀਤੀ ਆ ਤੇ ਇਹਦੇ ਨਾਲ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਉਹਦੇ ਵਿੱਚ ਹੋਰ ਵਧੀਆ ਤਰੀਕੇ ਦੇ ਨਾਲ ਇੱਕ ਤਾਂ ਲੋਕਾਂ ਨੂੰ ਫਾਇਦਾ ਹੋਏਗਾ ਕਿ ਉਹਨਾਂ ਦੇ ਕਾਰਡ ਬਣਨਗੇ ਉਹਨਾਂ ਨੂੰ ਸਿਹਤ ਸਬਦਾਵਾ ਮਿਲਣਗੇ ਇਹਦੇ ਨਾਲ ਨਾਲ ਇੱਕ ਹੋਰ ਬਹੁਤ ਵੱਡੀ ਗੱਲ ਆ ਜਿਹੜਾ ਮੈਂ ਧਿਆਨ ਖਿੱਚਣਾ ਚਾਹੁੰਦਾ ਜਿਹੜਾ ਸਾਡਾ ਯੂਥ ਹੈ ਨੌਜਵਾਨ ਹੈ ਜਿਹੜੇ ਪੜ੍ਹੇ ਲਿਖੇ ਆ ਕੁਆਲੀਫਾਈਡ ਆ ਕੰਪਿਊਟਰ ਟ੍ਰੇਨਡ ਹੈਗੇ ਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਸਟੂਡੈਂਟ ਹੋ ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਬੇਰੋਜ਼ਗਾਰ ਹੋ ਸੋ ਯੂ ਕੈਨ ਅਰਨ ਕਾਰ ਬੈਠੇ ਵੀ ਆਪਣੀ ਗਲੀ ਚ ਆਪਣੇ ਮਹੱਲੇ ਦੇ ਲੋਕਾਂ ਦੀ ਸੇਵਾ ਕਰਕੇ ਕਿ ਤੁਸੀਂ ਸਾਡੇ ਨਾਲ ਸਬ ਅਪਰੇਟਰ ਰਜਿਸਟਰ ਹੋ ਜਾਓ ਤੇ ਤੁਹਾਨੂੰ ਅਸੀਂ 15 ਰੁਪਏ ਪਰ ਰਜਿਸਟ੍ਰੇਸ਼ਨ ਜਿਹੜੇ ਪੈਸੇ ਦੇਣਗੇ ਚਾਹੇ ਤੁਸੀਂ ਸੀਐਸਸੀ ਨਾਲ ਅਟੈਚ ਕਰਾਂਗੇ ਤੁਹਾਨੂੰ ਜਾਂ ਸੇਵਾ ਕੇਂਦਰ ਨਾਲ ਅਟੈਚ ਕਰਾਂਗੇ ਔਰ ਤੁਸੀਂ ਆਪਣੇ ਮਹੱਲੇ ਗਲੀ ਆਪਣੇ ਜਿਹੜਾ ਪਿੰਡ ਦੇ ਲੋਕਾਂ ਦੇ ਕਾਰਡ ਬਣਾ ਕੇ ਉਹਨਾਂ ਦੇ ਆਸ਼ੀਰਵਾਦ ਵੀ ਲੈ ਸਕਦੇ ਹੋ ਔਰ ਗਵਰਨਮੈਂਟ ਦੀ ਐਪਰੀਸੀਏਸ਼ਨ ਵੀ ਔਰ ਤੁਹਾਨੂੰ ਇੰਟਰਨਸ਼ਿਪ ਦਾ ਸਰਟੀਫਿਕੇਟ ਮਿਲੇਗਾ ਔਰ ਜਦੋਂ ਗਵਰਨਮੈਂਟ ਅੱਗੇ ਜਦੋਂ ਇਹ ਸਕੀਮ ਰਨ ਕਰਾਂਗੇ ਉਹਦੇ ਵਿੱਚ ਡਾਟਾ ਐਂਟਰੀ ਆਪਰੇਟਰ ਔਰ ਜਿਹੜੇ ਸਿਹਤ ਮਿਤਰਾਸ ਦੀਆਂ ਰਿਕਰੂਟਮੈਂਟਸ ਹੋਣਗੀਆਂ ਜਿਹੜੇ ਬੱਚਾ ਨੇ ਜਿਹੜੇ ਲੋਕਾਂ ਨੇ ਵਧੀਆ ਕੰਮ ਕੀਤਾ ਹੋਏਗਾ ਇਸ ਯੋਜਨਾ ਦੇ ਵਿੱਚ ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦੇਵਾਂਗੇ ਉਹਨਾਂ ਨੂੰ ਬਹੁਤ ਸਾਰੇ ਅੱਗੇ ਉਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ ਸੋ ਇਹ ਸਾਰਿਆਂ ਨੂੰ ਲੋਕਾਂ ਨੂੰ ਵੀ ਫਾਇਦਾ ਹੋਏਗਾ ਤੁਹਾਨੂੰ ਜਿਹੜੇ ਯੂਥ ਹੈ ਚਾਹੇ ਅਨਪਲਾਈਡ ਹੈ ਹਾਊਸ ਵਾਈਫਸ ਹੈ ਜਿਹੜੇ ਕੰਮ ਕਰਨਾ ਚਾਹੁੰਦੀਆਂ ਔਰ ਜਿਹੜੇ ਬੇਰੋਜ਼ਗਾਰ ਹੈ ਇਹਨਾਂ ਨੂੰ ਸਾਰਿਆਂ ਨੂੰ ਵੀ ਬਹੁਤ ਫਾਇਦਾ ਹੋਏਗਾ ਸੋ ਥਿਸ ਇਜ਼ ਅ ਵਿਨ-ਵ वास्तव प्रदान हो बहुत बहुत धन्यवाद